ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਅਕਸਰ ਦੇਖ ਰਹੇ ਨੇ ਕਿ ਬਹੁਤ ਵਧੀਆ ਉਪਰਾਲਾ। ਸੋ ਜਿੱਥੇ ਦੇਖ ਰਹੇ ਨੇ ਕਿ ਕਾਫੀ ਨੌਜਵਾਨ ਜੁੜ ਰਹੇ ਨੇ, ਉੱਥੇ ਔਰਤਾਂ ਦੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਔਰਤਾਂ ਚਾਹਣ ਤਾਂ ਕੀ ਨਹੀਂ ਕਰ ਸਕਦੀਆਂ। ਸੋ ਅੱਜ ਮੈਡਮ ਕਿਰਨ ਜੀ ਇੱਥੇ ਪਹੁੰਚੇ ਨੇ। ਸੋ ਮੈਡਮ, ਦੇਖ ਰਹੇ ਨੇ ਕਿ ਯੁੱਧ ਨਸ਼ਾ ਵਿਰੁੱਧ ਦੇਖ ਰਹੇ ਕਿ ਕਾਫੀ ਵੱਡਾ ਇੱਕ ਯੋਗਦਾਨ ਮਾਨ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਨੌਜਵਾਨ ਵੀ ਵੱਧ ਤੋਂ ਵੱਧ ਚੜ੍ਹ ਕੇ ਆ ਰਹੇ ਨੇ, ਉੱਥੇ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜੋ ਇਹ ਕਹਿੰਦੇ ਘਰ ਦਾ ਜਿਹੜਾ ਪਰਿਵਾਰ ਮੇਨ ਹੁੰਦਾ ਔਰਤਾਂ ਦੇ ਸਿਰ ਤੇ ਹੁੰਦਾ। ਸੋ ਤੁਸੀਂ ਵੀ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੇ ਮੇਰੇ ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਮੇਰੇ ਭੈਣ ਭਰਾ ਆ, ਬੱਚੇ ਆ, ਬਜ਼ੁਰਗ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭੀਮ, ਜੈ ਭਾਰਤ। ਮੈਂ ਸਾਰੀਆਂ ਮਾਵਾਂ ਨੂੰ ਔਰ ਮੇਰੀਆਂ ਭੈਣਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ।
ਖੁੱਲ੍ਹ ਕੇ ਬੋਲੋ, ਮਾੜਾ ਜਿਹਾ ਬੋਲਦੇ ਨੂੰ ਤਾਂ।
ਇੱਕੋ ਮੈਸੇਜ ਦੇਣਾ ਚਾਹੁੰਦੀ ਹਾਂ, ਜੋ ਕਿ ਸਾਡੇ ਮਾਨ ਸਰਕਾਰ ਨੇ ਨਸ਼ਾ ਮੁਕਤੀ ਯਾਤਰਾ, ਯਾਤਰਾ ਦਾ ਮਤਲਬ ਇਹ ਆ ਕਿ ਯਾਤਰਾ ਉਹਨਾਂ ਨੇ ਸਫਲ ਨਹੀਂ ਕਰਨੀ, ਇਹ ਯਾਤਰਾ ਪਬਲਿਕ ਨੇ ਸਫਲ ਕਰਨੀ ਆ। ਜੇ ਆਪਾਂ ਕੱਲੇ ਕੱਲੇ ਘਰ ਦੇ ਵਿੱਚ ਕੱਲਾ ਕੱਲਾ ਜੀ ਅੱਗੇ ਮੈਸੇਜ ਪਹੁੰਚਾਈਏ, ਨਸ਼ਾ ਤੁਹਾਡੇ ਮਹੱਲੇ ਦੇ ਵਿੱਚ ਕੋਈ ਨਸ਼ਾ ਕਰ ਰਿਹਾ ਆ, ਨਸ਼ਾ ਵੇਚ ਰਿਹਾ ਆ, ਤੁਹਾਨੂੰ ਕੋਈ ਸੂਹ ਲੱਗਦੀ ਆ, ਠੀਕ ਆ, ਹਰ ਇੱਕ ਨੂੰ ਆਪਣਾ ਡਰ ਹੁੰਦਾ, ਹਰ ਇੱਕ ਨੂੰ ਹੁੰਦਾ ਆ ਕਿ ਸਾਡਾ ਪਰਦਾ ਰਵੇ। ਦੇਖੋ, ਉਹ ਤੁਹਾਨੂੰ ਮਾਨ ਸਰਕਾਰ ਨੇ ਪਹਿਲਾਂ ਹੀ ਮੈਸੇਜ ਦਿੱਤਾ ਹੋਇਆ ਵਾ ਕਿ ਤੁਸੀਂ ਪਹਿਲਾਂ ਪਹਿਲ ਕਰੋ, ਕੋਈ ਤਾਂ ਪਹਿਲ ਕਰੇਗਾ, ਪਹਿਲ ਤਾਂ ਕਰਨੀ ਪੈਣੀ ਹੈ। ਇਹ ਨਸ਼ਾ ਇਦਾਂ ਤਾਂ ਨਹੀਂ ਖਤਮ ਹੋਣਾ। ਇਹ ਜਿਹੜਾ ਪਿਛਲੀਆਂ ਸਰਕਾਰਾਂ ਦਾ ਜੋ ਚੱਲਦਾ ਆ ਰਿਹਾ ਨਸ਼ਾ, ਇਹ ਜਿਹੜੀ ਨਵੀਂ ਸਰਕਾਰ ਆਈ ਆ, ਉਹਨਾਂ ਤੇ ਲਾਂਚ ਲਾਈ ਜਾ ਰਹੀ ਆ ਕਿ ਜਦੋਂ ਦੀ ਇਹ ਸਰਕਾਰ ਆਈ ਆ, ਨਸ਼ਾ ਆ ਗਿਆ। ਇਹ ਨਸ਼ਾ ਕਿੱਥੋਂ ਆਇਆ? ਇਹ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਇਹ ਤਾਂ ਨਸ਼ਾ ਉਦੋਂ ਦਾ ਚੱਲਦਾ ਆ ਰਿਹਾ। ਤੁਸੀਂ ਦੇਖਿਆ ਹੋਣਾ ਆ, ਲੋਕਡਾਊਨ ਦੇ ਵਿੱਚ ਕਿਹਦੀ ਸਰਕਾਰ ਸੀ? ਦੇਖਿਆ ਨਾ, ਉਦੋਂ ਕੀ ਹੋਇਆ ਸੀ? ਲੋਕਡਾਊਨ ਦੇ ਵਿੱਚ ਰਾਸ਼ਨ ਵਾਲਿਆਂ ਨੂੰ ਛੂਟ ਨਹੀਂ ਸੀਗੀ ਕਿ ਤੁਸੀਂ ਰਾਸ਼ਨ ਦੀਆਂ ਦੁਕਾਨਾਂ ਖੋਲ੍ਹ ਕੇ ਬੈਠੋ ਜਾਂ ਤੁਸੀਂ ਡਾਕਟਰ ਦੀਆਂ ਦੁਕਾਨਾਂ ਖੋਲ੍ਹ ਕੇ ਜਲਦੀ ਬਹਿ ਜਾਓ। ਜਿਹੜੇ ਮਹੱਲੇ 'ਚ ਹੁੰਦੇ ਸੀ, ਉਹਨਾਂ ਦੀਆਂ ਵੀ ਦੁਕਾਨਾਂ ਬੰਦ ਹੁੰਦੀਆਂ ਸੀ। ਸਿਰਫ ਇੱਕ ਖੁੱਲ੍ਹੇ ਹੁੰਦੇ ਸੀ ਠੇਕੇ। ਠੇਕੇ ਵਾਲਿਆਂ ਨੂੰ ਕਾਂਗਰਸ ਨੇ ਖੁੱਲ੍ਹੀ ਛੂਟ ਦਿੱਤੀ ਸੀ ਕਿ ਨਸ਼ਾ ਜਿਹੜਾ ਆਪਣੇ ਠੇਕੇ ਆ, ਉਹ ਰਾਤ ਦੇ ਇੰਨੇ ਟਾਈਮ ਤੋਂ ਤੇ ਸਵੇਰ ਦੇ ਇੰਨੇ ਟਾਈਮ ਤੇ ਖੁੱਲ੍ਹੇ ਰਹਿਣਗੇ। ਇਹ ਨਸ਼ਾ ਪਿੱਛੋਂ ਤੋਂ ਚੱਲਦਾ ਆ ਰਿਹਾ। ਅਸੀਂ ਮਾਨ ਸਰਕਾਰ ਨੂੰ ਸਾਰੀਆਂ ਭੈਣਾਂ, ਸਾਰੀਆਂ ਬੀਬੀਆਂ ਸਲੂਟ ਕਰਦੀਆਂ ਆ, ਉਹਨਾਂ ਦਾ ਧੰਨਵਾਦ ਕਰਦੀਆਂ ਆ, ਜਿਹੜਾ ਉਹਨਾਂ ਨੇ ਆਹ ਨਸ਼ਾ ਮੁਕਤੀ ਯਾਤਰਾ ਖੋਲ੍ਹੀ ਆ। ਔਰ ਇੱਕ ਅਸੀਂ ਮਾਨ ਸਰਕਾਰ ਦਾ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ, ਹੱਥ ਜੋੜ ਕੇ, ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਨਾ ਨਸ਼ੇ ਵੇਚ-ਵੇਚ ਕੇ ਆ ਕੋਠੀਆਂ ਮਹਿਲ ਮਲਾਰੇ ਜਿਹੜੇ ਖੜ੍ਹੇ ਕੀਤੇ ਸੀ, ਉਹਨਾਂ ਦੇ ਜਿਹੜੇ ਢਾਏ ਗਏ ਨੇ, ਉਹਨਾਂ ਦੇ ਕਰਕੇ ਉਹਨਾਂ ਨੂੰ ਇੱਕ ਨਸੀਹਤ ਮਿਲ ਗਈ ਆ। ਨਸੀਹਤ ਤਾਂ ਮਿਲ ਗਈ, ਹੁਣ ਅੱਗੇ ਤੋਂ ਉਹ ਨਸ਼ਾ ਵੇਚਣ ਦੀ ਜੁਰਤ ਨਹੀਂ ਕਰਨਗੇ। ਮੈਂ ਤਾਂ ਹਰ ਇੱਕ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਮਾਨ ਸਰਕਾਰ ਦਾ ਸਾਨੂੰ ਸਾਥ ਦੇਣਾ ਚਾਹੀਦਾ ਆ।
ਮੈਡਮ, ਦੇਖ ਰਹੇ ਸੀਗੇ ਕਿ ਔਰਤਾਂ ਜਿਹੜੇ ਬੰਦੇ ਦੇ, ਜੈਂਟਸ ਦਾ ਜਿਹੜੇ ਨਸ਼ੇ ਵਿੱਚ ਆਦੀ ਹੋ ਗਏ ਸੀ, ਔਰਤਾਂ ਦੇਖ ਰਹੇ ਸੀ ਕਾਫੀ ਜਿਹੜੀ ਬੱਸ ਅੱਡਿਆਂ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ, ਟੀਕੇ ਲੱਗ ਰਹੇ, ਨਸ਼ੇ ਦਾ ਮਤਲਬ ਕਿ ਇੰਨੀਆਂ ਮਜਬੂਰ ਹੋ ਗਈਆਂ ਸੀ ਚਿੱਟੇ ਨੂੰ ਲੈ ਖਰੀਦਣ ਵਾਸਤੇ ਆਪਣਾ ਜਿਸਮ ਦਾ ਖਰੀਦ ਜਿਹੜੀਆਂ ਵੇਚਦੀਆਂ ਮਜਬੂਰ ਹੋਈਆਂ। ਤੇ ਵੀਡੀਓ ਸਾਨੂੰ ਦੇਖੋ, ਸਾਡੇ ਪੰਜਾਬ ਦੀਆਂ ਧੀਆਂ ਨੇ, ਸਾਨੂੰ ਇਹ ਕਹਿੰਦੇ ਸ਼ਰਮ ਆਉਂਦੀ ਹੈ, ਪਰ ਇਹ ਕੀ ਇਹ ਜਿਹੜੇ ਨਸ਼ੇ ਦੇ ਜਿਹੜੇ ਬੜੇ ਸੌਦਾਗਰ ਨੇ, ਕਿ ਉਹਨਾਂ ਤੇ ਪੂਰੀ ਪ੍ਰੋਪਰ ਨੱਥ ਪੈਣੀ ਚਾਹੀਦੀ?
ਪੂਰੀ ਪੂਰੀ ਪੈਣੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਸਰਕਾਰ ਦੀ ਕਮੀ ਨਹੀਂ ਹੈਗੀ, ਉਹ 'ਚ ਸਾਡੇ ਲੋਕਾਂ ਦੀ ਵੀ ਕਮੀ ਆ। ਅਸੀਂ ਆਪਣੇ ਅੱਖੀਂ ਦੇਖ ਰਹੇ ਹਾਂ, ਨਸ਼ਾ ਵਿਕ ਰਿਹਾ ਆ, ਨਸ਼ੇ ਲੈਣ ਆ ਰਹੇ ਆ, ਮੁੰਡੇ ਇੱਥੇ ਖੜੇ ਆ, ਮੁੰਡੇ ਉੱਥੇ ਖੜੇ। ਕਿਉਂ ਨਹੀਂ ਆਪਾਂ ਸ਼ਿਕਾਇਤ ਕਰਦੇ? ਸਾਨੂੰ ਸ਼ਿਕਾਇਤ ਕਰਨੀ ਚਾਹੀਦੀ ਆ। ਮੈਂ ਤਾਂ ਕਹਿੰਨੀ ਆ ਇਕਜੁੱਟ ਹੋ ਕੇ ਸਾਰਾ ਏਕਾ ਕਰ ਲਓ ਕਿ ਜਿੰਨੇ ਵੀ ਮਹੱਲੇ ਦੇ ਵਿੱਚ ਕੋਈ ਤੁਹਾਡੇ ਮੁੰਡਾ ਨਸ਼ੇੜੀ ਆ ਜਾਂ ਨਸ਼ਾ ਵੇਚਦਾ ਆ, ਉਹਨੂੰ ਤੁਰੰਤ ਉੱਤੇ ਵੀ ਨੱਥ ਪਾਣੀ ਚਾਹੀਦੀ ਆ। ਮੈਂ ਤਾਂ ਹਰੇਕ ਨੂੰ ਮੈਸੇਜ ਦੇਣਾ ਚਾਹੁੰਦੀ ਆ, ਘਰ ਘਰ ਮੈਸੇਜ ਦੇਣਾ ਚਾਹੁੰਦੀ ਆ ਕਿ ਜਿੱਥੇ ਵੀ ਤੁਹਾਡੇ ਮਹੱਲੇ 'ਚ ਜਾਂ ਕਿਤੇ ਸ਼ਹਿਰ 'ਚ ਜਾਂ ਕਿਤੇ ਪਿੰਡ 'ਚ ਕੋਈ ਨਸ਼ਾ ਵੇਚ ਰਿਹਾ, ਖੁੱਲ੍ਹ ਕੇ ਸਾਥ ਦਿਓ, ਤਾਂ ਅਸੀਂ ਮਾਨ ਸਰਕਾਰ ਨੂੰ ਜਿੰਦਾਬਾਦ ਕਰਾਵਾਂਗੇ ਤੇ ਹਮੇਸ਼ਾ ਸਰਕਾਰ ਵਾਪਸ ਲੈ ਕੇ ਆਵਾਂਗੇ।
Punjab news 24 TV channel ਹਮੇਸ਼ਾ ਸਰਕਾਰ ਤੱਕ ਆਵਾਜ਼ ਪਹੁੰਚਾਉਂਦੀ ਰਹਿੰਦੀ ਹੈ, ਤੋਂ ਸਾਡਾ ਮਕਸਦ ਹੈ ਕਿ ਸੱਚ ਦਿਖਾਉਂਦੇ ਰਹਿੰਦੇ ਚੈਨਲ ਰਾਹੀਂ। ਤੋਂ ਕੀ ਕਹਿਣਾ?
ਅਸੀਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਇਹੀ ਤੁਹਾਨੂੰ ਅੱਗੇ ਤੋਂ ਆਸ਼ੀਰਵਾਦ ਦਊਂਗੀ। ਤੁਹਾਡੀ ਭੈਣ ਤੁਹਾਨੂੰ ਆਸ਼ੀਰਵਾਦ ਦਿੰਦੀ ਆ ਕਿ ਇਦਾਂ ਹੀ ਪਰਮਾਤਮਾ ਤੁਹਾਡੀਆਂ ਤਰੱਕੀਆਂ ਬਖਸ਼ੇ ਤੁਹਾਨੂੰ, ਕਿਉਂਕਿ ਜਿਹੜੀ ਸੱਚ ਦੀ ਆਵਾਜ਼ ਆ, ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਮੂਹਰੇ ਲੈ ਕੇ ਆਉਂਦੇ ਆ। ਤੁਹਾਡਾ ਬਹੁਤ-ਬਹੁਤ ਧੰਨਵਾਦ।
ਮੈਡਮ, ਕੀ ਕਹਿਣਾ ਚਾਹੋਗੇ? ਦੇਖੋਗੇ ਅੱਜ ਇੱਕ ਮੀਟਿੰਗ ਹੋ ਰਹੀ ਹੈ, ਦਿਸ਼ਾ ਜੀ ਦੇ ਘਰ ਦੇ ਵਿੱਚ ਕੀਤੀ ਜਾ ਰਹੀ ਆ, ਕੌਂਸਲਰ ਵਾਰਡ ਨੰਬਰ 6 ਦੇ ਵੱਲੋਂ। ਸੋ ਤੁਸੀਂ ਪਹੁੰਚੇ ਹੋ ਕਿ ਸਭ ਤੋਂ ਵੱਡਾ ਯੋਗਦਾਨ ਜਿਹੜਾ ਲੇਡੀਜ਼ ਆ, ਔਰਤਾਂ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਆਈਆਂ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਪੰਜਾਬ ਸਰਕਾਰ ਨੇ ਇਹ ਜਿਹੜੀ ਮੁਹਿੰਮ ਚਲਾਈ ਹੈ ਨਸ਼ਾ ਮੁਕਤ ਦੀ, ਇਹਦੇ ਵਿੱਚ ਅਗਰ ਦਿਸ਼ਾ ਭਾਜੀ ਔਰ ਆਮ ਆਦਮੀ ਪਾਰਟੀ ਨੇ ਅਗਰ ਪਬਲਿਕ ਨੂੰ ਇਹ ਸੁਨੇਹਾ ਦੇ ਰਹੇ ਆ ਵੀ ਨਸ਼ਾ ਮੁਕਤ ਤੋਂ, ਵੀ ਜਿੱਥੇ ਵੀ ਨਸ਼ਾ ਹੁੰਦਾ ਆ ਉੱਥੇ ਜਾਗਰੂਕ ਹੋਵੋ, ਇਕਜੁੱਟ ਹੋ ਕੇ। ਮੈਂ ਇੰਨਾ ਕੁ ਸੁਨੇਹਾ ਦੇਣਾ, ਇੱਕ ਗਰੁੱਪ ਬਣਾ ਲਓ। ਅਗਰ ਇਕੱਲਾ ਬੰਦਾ ਕੋਈ ਨਹੀਂ ਕਿਸੇ ਤੱਕ ਸੁਨੇਹਾ ਦੇ ਸਕਦਾ, ਇੱਕ ਗਰੁੱਪ ਬਣਾ ਲਓ। ਇੱਕ ਦੇ ਔਰ 11 ਵਿੱਚ ਬਹੁਤ ਫਰਕ ਆ। ਇੱਕ ਬੰਦਾ ਇਕੱਲਾ ਕਦੇ ਕੁਛ ਨਹੀਂ ਕਰ ਸਕਦਾ।
ਫੋਟੋ ਵਾਇਰਲ ਹੋ ਜੇ ਉਹਨਾਂ ਦਾ ਨੰਬਰ ਵੀਡੀਓ ਵਾਇਰਲ।
ਹਾਂਜੀ, ਵੀਡੀਓ ਵਾਇਰਲ ਹੋਣੀ ਚਾਹੀਦੀ ਆ। ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਆਉਣ ਵਾਲਾ ਟਾਈਮ ਆ, ਇਹਨੂੰ ਅਸੀਂ ਸੰਭਾਲਣਾ ਚਾਹੀਦਾ ਹੈ। ਸਾਡੇ ਬੱਚਿਆਂ ਦੀ ਲਾਈਫ ਤਾਂ ਹੀ ਮਤਲਬ ਕਿ ਸੇਫ ਹੋ ਸਕਦੀ ਹੈ ਅਗਰ ਜੇ ਪੰਜਾਬ ਵਿੱਚੋਂ ਨਸ਼ਾ ਖਤਮ ਹੋਏ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਜੋ ਇਹ ਮਾਨ ਸਾਹਿਬ ਜੀ ਨੇ ਨਸ਼ਾ ਮੁਕਤੀ ਯਾਤਰਾ ਚਲਾਈ ਹੈ, ਇਹਦੇ ਵਿੱਚ ਸਭ ਭੈਣ ਭਰਾਵਾਂ ਨੂੰ ਮੈਂ ਇਹੀ ਮੈਸੇਜ ਦੇਵਾਂਗੀ, ਇਕਜੁੱਟ ਹੋ ਕੇ ਮਾਨ ਸਾਹਿਬ ਜੀ ਦੇ ਮੋਢੇ ਨਾਲ ਮੋਢਾ ਜੋੜ ਕੇ ਜਾਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਹੋਣਾ ਚਾਹੀਦਾ ਹੈ। ਜੋ ਇਹ ਮੁਹੱਲਿਆਂ ਦੇ ਵਿੱਚ ਅੱਜ ਕੱਲ੍ਹ ਲੇਡੀਜ਼ ਵੀ ਨਸ਼ਾ ਕਰ ਵੀ ਰਹੀਆਂ ਨੇ ਤੇ ਵੇਚ ਵੀ ਰਹੀਆਂ ਨੇ, ਔਰ ਇਹਦੇ ਉੱਤੇ ਬਿਲਕੁਲ ਲਗਾਮ ਲੱਗਣੀ ਚਾਹੀਦੀ ਹੈ। ਅਸੀਂ ਘਰ ਘਰ, ਗਲੀ ਗਲੀ ਇਹੀ ਮੈਸੇਜ ਦੇਵਾਂਗੇ ਕਿ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜੈ ਭੀਮ, ਜੈ ਭਾਰਤ।